ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ Punjabi kitchen ਚੈਨਲ ਤੇ। ਅੱਜ ਆਪਾਂ ਤੁਹਾਡੇ ਲਈ ਕੋਈ ਰੈਸਿਪੀ ਲੈ ਕੇ ਨਹੀਂ ਆਏ। ਤੁਸੀਂ ਮੇਰੇ ਪਿੱਛੇ ਦੇਖ ਹੀ ਰਹੇ ਹੋਵੋਗੇ, ਅਸੀਂ ਕੱਪੜੇ ਦੀ ਨਵੀਂ Shop open ਕਰੀ ਹੈ ਰਾਮਪੁਰਾ ਫੂਲ ਬੱਸ ਸਟੈਂਡ ਰੋਡ, SBI bank ਦੇ ਸਾਹਮਣੇ ਸਿਲਕੀ ਕਲਾਥ ਹਾਊਸ, ਇਹ ਨਵੀਂ Shop open ਕਰੀ ਹੈ। ਅਸੀਂ ਕੁਕਿੰਗ ਦੀ ਵੀਡੀਓ ਵੀ ਲੈ ਕੇ ਆਇਆ ਕਰਾਂਗੇ ਤੇ ਨਾਲ ਦੀ ਨਾਲ ਆਪਾਂ ਕੱਪੜੇ ਦੀ ਵੀਡੀਓ, ਤੁਹਾਨੂੰ ਨਵੇਂ ਤੋਂ ਨਵੇਂ ਤੁਹਾਨੂੰ ਸੂਟ ਦਿਖਾਇਆ ਕਰਾਂਗੇ, ਨਵੇਂ ਤੋਂ ਨਵੇਂ ਸੂਟ ਲੈ ਕੇ ਆਇਆ ਕਰਾਂਗੇ ਤੁਹਾਡੇ ਅੱਗੇ। ਤੇ ਵੀਡੀਓ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ, ਵੀਡੀਓ ਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਕਿਹੜੇ ਕਿਹੜੇ ਸੂਟ ਪਸੰਦ ਨੇ, ਅਸੀਂ ਉਸ ਤਰ੍ਹਾਂ ਦੇ ਆਪਾਂ ਤੁਹਾਨੂੰ ਦਿਖਾਇਆ ਕਰਾਂਗੇ। ਬਾਕੀ ਜੇ ਕਿਸੇ ਨੇ ਸੂਟ ਲੈਣਾ ਤਾਂ ਆਪਾਂ ਉਹ ਵੀ ਆਪਾਂ ਆਨਲਾਈਨ ਆਪਾਂ ਕੰਮ ਵੀ ਕਰਦੇ ਹਾਂ। ਇੰਸਟਾਗ੍ਰਾਮ ਤੇ ਆਪਾਂ ਤੁਹਾਨੂੰ ਇਹਦੀ Punjabi kitchen ਚੈਨਲ ਤੇ ਜਿਹੜੀ ਹੈਗੀ ਆ YouTube ਤੇ ਆਪਾਂ ਲਿੰਕ ਸੈਂਡ ਕਰਾਂਗੇ ਤੇ ਉਹ ਤੁਸੀਂ ਲਿੰਕ ਖੋਲ੍ਹ ਕੇ ਦੇਖ ਸਕਦੇ ਹੋ। ਨਵੇਂ ਨਵੇਂ ਸੂਟ ਉਹ ਤੇ ਵੀ ਆਪਾਂ ਪਾਇਆ ਕਰਾਂਗੇ। ਤੇ ਅੱਜ ਆਪਾਂ ਮਹੂਰਤ ਕਰਾਇਆ ਤੇ ਬਾਬਾ ਮਹਾਰਾਜ ਪ੍ਰਕਾਸ਼ ਕਰਵਾਇਆ, ਵੀ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਤੇ ਤੁਹਾਨੂੰ ਪਾਠ ਦੀ ਵੀਡੀਓ ਵੀ ਦਿਖਾਉਂਦੇ ਆ। ਆਓ ਜੀ ਆਪਾਂ ਦੇਖੀਏ।
ਸੰਤ ਕਿਰਪਾਲ ਕਿਰਪਾ ਜੇ ਕਰੈ, ਨਾਨਕ ਸੰਤ ਸੰਗ ਨਿਤ ਕੀ ਤਰੈ। ਸੰਤ ਕੇ ਦੂਖ ਨ ਤੇ ਮੁਖ ਪਵੈ, ਸੰਤਨ ਕੇ ਦੂਖ ਨ ਕਾਗ ਜਿਉ ਲਵੈ, ਸੰਤਨ ਕੇ ਦੂਖ ਨ ਸਰਪ ਜੋਨ ਪਾਏ, ਸੰਤ ਕੇ ਦੂਖ ਨ ਤ੍ਰਿਗਤ ਜੋਨ ਕਰਮਾਏ। ਸੰਤਨ ਕੇ ਦੂਖ ਨ ਤ੍ਰਿਸ਼ਨਾ ਮੈਂ ਜਲੈ, ਸੰਤ ਕੇ ਦੂਖ ਨ ਸਭ ਕੋ ਛਲੈ, ਸੰਤ ਕੇ ਦੂਖ ਨ ਤੇ ਸਭ ਜਾਏ, ਸੰਤ ਕੇ ਦੂਖ ਨੀਚ ਨ ਜਾਏ। ਸੰਤ ਦੁਖੀ। ਆਪ ਜੀ ਦੇ ਚਰਨ ਪਵਾਏ ਹਨ, ਆਪ ਜੀ ਦੀ ਪਵਿੱਤਰ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਗਏ ਹਨ। ਆਪ ਜੀ ਦੀ ਬਾਣੀ ਪੜ੍ਹਦੇ ਹਾਂ, ਸੇਵਾ ਕਰਦੇ ਹਾਂ, ਬੇਅੰਤ ਭੁੱਲਾਂ ਰਹਿ ਜਾਂਦੀਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ, ਅੱਗੇ ਵਾਸਤੇ ਸੁਮੱਤ ਬਖਸ਼ਿਸ਼ ਕਰਨੀ, ਸਾਰੇ ਹੀ ਪਰਿਵਾਰ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਪਰਿਵਾਰ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਿਸ਼ ਕਰਨੀ, ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਕਾਰੋਬਾਰ ਵਿੱਚ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨੀ, ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਪਰਿਵਾਰ ਨੂੰ ਦਰੋਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰਨੀਆਂ। ਸਤਿਗੁਰੂ ਜੀਓ, ਪਰਿਵਾਰ ਵੱਲੋਂ ਆਪ ਜੀ ਨੂੰ ਸੋਹਣੇ ਸੁੰਦਰ ਰੁਮਾਲੇ ਪਹਿ ਸਾਕੇ ਪਹਿਨਾਏ ਗਏ ਹਨ। ਆਪ ਜੀ ਨੇ ਅੰਗੀਕਾਰ ਕਰਨੇ, ਸੇਵਕਾਂ ਦੇ ਲੋਕ ਲੋਹਿਤ ਪਰਦੇ ਖਜਨੇ। ਪਰਿਵਾਰ ਵੱਲੋਂ ਆਪ ਜੀ ਦੀ ਹਜ਼ੂਰੀ ਅੰਦਰ ਕੜਾਹ ਪ੍ਰਸ਼ਾਦ ਦੇਗ ਹਾਜ਼ਰ ਕੀਤੀ ਹੈ, ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤੇ ਜੋ ਜੀ ਸਕੇ। ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਆਪ ਜੀ ਨਾਮ ਜਪੇ ਜਿਸ ਭਾਵਨਾ ਨੂੰ ਮੁੱਖ ਰੱਖਦੇ ਅਰਦਾਸ ਬੇਨਤੀ ਕਰੋ, ਇਹਨਾਂ ਭਾਵਨਾਵਾਂ ਪੂਰਨ ਕਰਨੀਆਂ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਘਟਾਵਾਂ ਦੂਰ ਕਰਨੀਆਂ, ਕਰਮ ਤੇ ਲੇਖ ਦੀਆਂ ਭਾਵਨਾ ਪੂਰਨ ਕਰਨੀਆਂ, ਹੁਕਮਾਂ ਨੂੰ ਬਖਸ਼ਿਸ਼ ਕਰਕੇ ਸੰਗਤਾਂ ਨੂੰ ਨਿਹਾਲ ਕਰੋ ਜੀ। ਆਪਣੇ ਹੁਕਮ ਅਨੁਸਾਰ ਦਿਨ ਦੀ ਸਮਰੱਥਾ ਵਿੱਚ ਕਰੋ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਸੰਗਤਾਂ ਦੇ ਕਾਰਜ ਰਾਸ ਕਰਨੇ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲੇ ਤੇਰਾ ਨਾਮ ਚਿਤੇ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਹ ਹੌਲੇ ਹੌਲੇ 2-3 ਮਹੀਨੇ ਤੇ ਫਿੱਕਾ ਪੈ ਜਾਂਦਾ। ਫਿੱਕਾ ਪਊਗਾ ਪਰ ਹੌਲੇ ਹੌਲੇ ਪਊਗਾ।
ਹੁਣ ਦੇਖ ਲਓ ਜਿਹੜਾ ਮਰਜ਼ੀ ਬਸ ਉਹੀ ਤੈਨੂੰ ਪਸੰਦ ਆ।
ਉਹ ਬੜੇ ਗੂੜੇ ਆ ਗਏ ਹਵਾ ਦਾ। ਫਿਰ ਨਾ ਜਿਵੇਂ ਵੀ ਸਕੂਲ ਸਕਾਲ ਜਾਂਦੇ ਆਂਗੇ ਰੂਟੀਨ ਚ।